ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Bhagwant Mann ਸਰਕਾਰ ਨੇ ਪੰਜਾਬ ਦੇ ਖਿਡਾਰੀਆਂ ਲਈ ਵੱਡਾ ਕਦਮ ਚੁੱਕਿਆ। ਹੁਣ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਵਿੱਚ ਖੇਡ ਕੋਟੇ ਤਹਿਤ ਖਿਡਾਰੀਆਂ ਦੀ ਭਰਤੀ ਕੀਤੀ ਜਾਵੇਗੀ। ਇਸ ਫੈਸਲੇ ਨਾਲ ਪੰਜਾਬ ਦੇ ਨੌਜਵਾਨ ਖਿਡਾਰੀਆਂ ਨੂੰ ਸਰਕਾਰੀ ਨੌਕਰੀ ਪ੍ਰਾਪਤ ਕਰਨ ਦਾ ਸੁਨਹਿਰੀ ਮੌਕਾ ਮਿਲੇਗਾ। PSPCL sports cell ਨਾਲ ਮੁੜ ਸੁਰਜੀਤੀ। PSPCL sports cell 2017 ਵਿੱਚ ਬੰਦ ਕਰ ਦਿੱਤਾ ਗਿਆ ਸੀ, ਪਰ ਭਗਵੰਤ ਮਾਨ ਸਰਕਾਰ ਨੇ ਇਸ ਨੂੰ ਦੁਬਾਰਾ ਸਰਗਰਮ ਕਰਨ ਦਾ ਫੈਸਲਾ ਕੀਤਾ ਹੈ। ਸਰਕਾਰ ਨੇ ਸਪੋਰਟਸ ਸੈੱਲ ਮੁੜ ਸੁਰਜੀਤ ਕੀਤਾ ਹੈ ਤੇ PSPCL ਵਿੱਚ 60 ਨਵੇਂ ਖਿਡਾਰੀਆਂ ਦੀ ਭਰਤੀ ਕਰਨ ਦੀ ਯੋਜਨਾ ਬਣਾਈ ਹੈ। ਖੇਡ ਨੂੰ ਉਤਸ਼ਾਹਿਤ ਕਰਨ ਲਈ ਸਰਕਾਰ ਨੇ ਯਤਨ। ਭਗਵੰਤ ਮਾਨ ਸਰਕਾਰ ਹਮੇਸ਼ਾ ਖੇਡਾਂ ਨੂੰ ਪ੍ਰਫੁੱਲਿਤ ਕਰਨ ਲਈ ਕੰਮ ਕਰ ਰਹੀ ਹੈ। ਇਹ ਕਦਮ ਪੰਜਾਬ ਦੇ ਨੌਜਵਾਨ ਖਿਡਾਰੀਆਂ ਲਈ ਉਤਸ਼ਾਹਜਨਕ ਸਾਬਤ ਹੋ ਸਕਦਾ ਹੈ, ਜਿਨ੍ਹਾਂ ਨੂੰ ਖੇਡ ਵਿੱਚ ਆਪਣੀ ਪਛਾਣ ਬਣਾਉਣ ਦੇ ਨਾਲ-ਨਾਲ ਸਰਕਾਰੀ ਨੌਕਰੀਆਂ ਵਿੱਚ ਵੀ ਮੌਕਾ ਮਿਲੇਗਾ। ਕੀ ਫਾਇਦਾ ਹੋਵੇਗਾ? ਇਹ ਭਰਤੀ ਪ੍ਰਕਿਰਿਆ ਨਾ ਸਿਰਫ ਖਿਡਾਰੀਆਂ ਨੂੰ ਸਰਕਾਰੀ ਨੌਕਰੀਆਂ ਪ੍ਰਾਪਤ ਕਰਨ ਦਾ ਮੌਕਾ ਪ੍ਰਦਾਨ ਕਰੇਗੀ, ਸਗੋਂ ਪੰਜਾਬ ਵਿੱਚ ਖੇਡਾਂ ਨੂੰ ਹੋਰ ਉਤਸ਼ਾਹਿਤ ਕਰਨ ਵਿੱਚ ਮਦਦ ਕਰੇਗੀ। ਖੇਡ ਕੋਟੇ ਤਹਿਤ ਚੁਣੇ ਗਏ ਖਿਡਾਰੀ PSPCL ਵਿੱਚ ਵੱਖ-ਵੱਖ ਵਿਭਾਗਾਂ ਵਿੱਚ ਕੰਮ ਕਰਨਗੇ, ਜਿਸ ਨਾਲ ਉਹਨਾਂ ਦੀ ਖੇਡ ਯੋਗਤਾ ਦੇ ਨਾਲ-ਨਾਲ ਕਰੀਅਰ ਵੀ ਮਜ਼ਬੂਤ ਹੋਵੇਗਾ। ਇਹ ਫੈਸਲਾ ਪੰਜਾਬ ਸਰਕਾਰ ਵੱਲੋਂ ਖੇਡ ਖੇਤਰ ਵਿੱਚ ਕੀਤੇ ਗਏ ਮਹੱਤਵਪੂਰਨ ਯਤਨਾਂ ਨੂੰ ਦਰਸਾਉਂਦਾ ਹੈ। ਇਸ ਕਦਮ ਦੇ ਨਾਲ-ਨਾਲ ਖੇਡਾਂ ਨੂੰ ਇੱਕ ਨਵੀਂ ਦਿਸ਼ਾ ਮਿਲਣ ਦੀ ਉਮੀਦ ਹੈ।
ਅੱਜ ਪਟਿਆਲਾ ਦੇ ਵਿੱਚ 46ਵੀਆਂ All India Electricity Sports Control Board ਦੁਆਰਾ ਟੂਰਨਾਮੈਂਟ ਜਿਹੜੇ ਕਰਵਾਏ ਗਏ ਨੇ, ਉਹਦੇ ਵਿੱਚ ਅੱਜ ਉਹ ਟੱਗ ਆਫ ਵਾਰ ਦਾ ਇੱਥੇ ਟੂਰਨਾਮੈਂਟ ਸੀਗਾ, ਅੱਜ ਇੱਥੇ ਸੰਪੰਨ ਹੋਇਆ। 1973 ਦੇ ਵਿੱਚ ਸਾਡਾ ਸਪੋਰਟਸ ਸੈੱਲ ਜਿਹੜਾ ਆ PSPCL ਦਾ ਬਣਿਆ ਸੀਗਾ, ਪਰ ਬਦਕਿਸਮਤੀ ਰਹੀ ਸਾਡੀ ਕਿ 2017 ਦੇ ਵਿੱਚ ਸਪੋਰਟਸ ਸੈੱਲ ਨੂੰ ਜਿਹੜਾ ਸੀਗਾ ਉਹ ਬੰਦ ਕਰ ਦਿੱਤਾ ਗਿਆ। ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ 2022 ਦੇ ਵਿੱਚ, ਤੇ ਅਸੀਂ ਸਪੋਰਟਸ ਸੈੱਲ ਨੂੰ ਦੁਬਾਰਾ ਤੋਂ ਰਿਵਾਈਵ ਕੀਤਾ ਔਰ ਉਹਦੇ ਵਿੱਚ ਅੱਜ ਅਸੀਂ ਜਿਹੜਾ ਹੈ All India Electricity Sports Control Board ਦੇ ਅਧੀਨ ਜਿਹੜੀਆਂ ਗੇਮਾਂ ਹੋਈਆਂ ਨੇ, ਉਹਦੇ ਵਿੱਚ ਅਸੀਂ ਪਾਰਟੀਸਪੇਟ ਵੀ ਕਰ ਰਹੇ ਹਾਂ। ਸੋ ਅੱਜ ਅਸੀਂ ਇੱਕ ਹੋਰ ਨਵਾਂ ਇੱਕ ਫੈਸਲਾ ਲਿਆ ਹੈ ਕਿ ਅਸੀਂ PSPCL ਦੇ ਵਿੱਚ ਜਿਹੜਾ ਸਪੋਰਟਸ ਸੈੱਲ ਆ, ਉਹਦੇ ਵਿੱਚ 60 ਨਵੇਂ ਖਿਡਾਰੀਆਂ ਦੀ ਜਿਹੜੀ ਆ ਉਹ ਭਰਤੀ ਕਰਾਂਗੇ, ਤਾਂ ਕਿ ਸਾਡਾ PSPCL ਦਾ ਜਿਹੜਾ ਸਪੋਰਟਸ ਸੈੱਲ ਆ ਉਹ ਹੋਰ ਮਜ਼ਬੂਤ ਹੋ ਸਕੇ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਪੋਰਟਸ ਦੇ ਪ੍ਰਤੀ ਕਾਫੀ ਉਤਸ਼ਾਹ ਦਿਖਾਉਂਦੇ ਨੇ। ਇਸ ਵਾਰ ਅਸੀਂ ਬਜਟ ਵੀ ਜਿਹੜਾ ਆ ਉਹ 979 ਕਰੋੜ ਰੁਪਏ ਦਾ ਸਪੋਰਟਸ ਵਾਸਤੇ ਰੱਖਿਆ ਗਿਆ। ਸੋ ਮੇਰੇ ਵੱਲੋਂ PSPCL ਦੇ ਸਮੁੱਚੇ ਅਧਿਕਾਰੀਆਂ ਨੂੰ, ਕਰਮਚਾਰੀਆਂ ਨੂੰ ਮੇਰੇ ਵੱਲੋਂ ਅੱਜ ਦੇ ਇਸ ਮੌਕੇ ਦੇ ਉੱਤੇ ਬਹੁਤ ਬਹੁਤ ਵਧਾਈ ਔਰ ਸਾਡੇ ਹੋਰ ਨਵੇਂ ਖਿਡਾਰੀ ਜਿਹੜੇ ਆ ਉਹ PSPCL ਦੇ ਵਿੱਚ ਸਪੋਰਟਸ ਸੈੱਲ ਦੇ ਵਿੱਚ ਭਰਤੀ ਹੋਣਗੇ। ਬਹੁਤ ਬਹੁਤ ਧੰਨਵਾਦ ਜੀ।